ਪੰਜ ਪਿਆਲੇ ਪੰਜ ਪੀਰ। ਹੁਣ ਪਹਿਲਾ ਪੀਰ ਕੌਣ ਹੈ? ਤੁਸੀਂ ਬੋਲਿਓ ਜੀ, ਧੰਨ ਸ਼੍ਰੀ Guru Nanak Dev ji. ਬੋਲੋ ਹੱਲੇ ਨਾ, ਧੰਨ, ਕਿਉਂਕਿ ਆਮ ਹੀ ਪੰਜਾਬ 'ਚ ਜਗ੍ਹਾ ਹੁੰਦੀਆਂ, ਆਪਣਾ ਕਿਸੇ ਨਾਲ ਨਹੀਂ, ਆਪਾਂ ਆਪਣੇ ਇਤਿਹਾਸ ਦੀ ਗੱਲ ਕਰਦੇ। ਪੰਜ ਪੀਰ ਕਿਹੜੇ? ਪਹਿਲਾ ਪੀਰ Guru Nanak Dev ji, ਦੂਸਰੇ ਧੰਨ ਸ਼੍ਰੀ Guru Angad Dev ji, ਤੀਸਰੇ ਧੰਨ ਸ਼੍ਰੀ Guru Amardas ji ਤੇ ਚੌਥੇ ਪੀਰ ਧੰਨ ਸ਼੍ਰੀ Guru Ramdas ji ਤੇ ਪੰਜਵੇਂ ਪੀਰ ਧੰਨ ਸ਼੍ਰੀ ਗੁਰੂ ਤੇ ਛੇਵੇਂ ਪੀਰ ਜਿਨ੍ਹਾਂ ਦਾ ਸਥਾਨ ਹੈ ਜਿੱਥੇ ਬੈਠੇ ਹੋ ਗੁਰੂ ਹਰਗੋਬਿੰਦ ਸਾਹਿਬ। ਹੁਣ ਪੰਜ ਪੀਰ ਨੇ ਤੇ ਪੰਜ ਪਿਆਲੇ ਇਹਨਾਂ ਕੋਲੇ। ਅੱਜ ਜਿੱਦਾਂ ਬਾਪੂ ਜੀ ਬੈਠੇ, ਮੈਂ ਵਿਚਾਰ ਕੀਤੀ ਤੇ ਉਹ ਕਹਿੰਦੇ ਪੁੱਤ ਪੰਜ ਪੀਰ ਤੇ ਹੋ ਗਏ ਤੇ ਪੰਜ ਪਿਆਲੇ ਕਿਹੜੇ ਆ? ਇਹ ਸ਼ਬਦ ਇਕੱਠਾ ਹੁੰਦਾ ਨਾ, ਪੰਜ ਪਿਆਲੇ ਪੰਜ ਪੀਰ, ਇਹ ਪਿਆਲੇ ਕਿਹੜੇ ਆ ਪੰਜ?